ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਆ ਚੌਲੇ ਫਲੀਆਂ ਦੀ ਸਬਜ਼ੀ। ਜੀਰਾ ਲੈ ਕੇ ਆਉਂਦੀ ਸੀ। ਹਾਂਜੀ, ਆਪਾਂ ਇੱਕ ਕੜਛੀ ਤੇਲ ਦੀ ਗਰਮ ਕਰ ਲਈ ਆ ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਜੀਰੇ ਦਾ ਪਾ ਦਾਂਗੇ। ਜੀਰਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਪਿਆਜ਼। ਆਪਾਂ ਲਸਣ ਨਹੀਂ ਇਹਦੇ ਚ ਪਾਇਆ, ਇਕੱਲਾ ਪਿਆਜ਼ ਹੀ ਪਾਇਆ ਵਾ। ਤੇ ਇਹ ਆਪਾਂ 4-5 ਹਰੀਆਂ ਮਿਰਚਾਂ ਕੱਟੀਆਂ ਨੇ, ਇਹ ਪਾ ਦਿੰਦੇ ਹਾਂ। ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਵਾ, ਗੋਲਡਨ ਬਰਾਊਨ ਕਰ ਲੈਣਾ। ਦੋ ਲਏ ਆ ਜੀ ਟਮਾਟਰ, ਆ ਦੋ ਟਮਾਟਰ ਲਏ ਆ, ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਨਾਲ ਨਾਲ ਆਪਾਂ ਤੜਕੇ ਨੂੰ ਹਿਲਾਵਾਂਗੇ। ਜੋਤ ਜਾਂ ਵੀਰੇ ਨੂੰ ਲੈ ਕੇ ਆ। ਰਹਿਰਾਸ ਦਾ ਟਾਈਮ ਆ ਜੀ, ਵਿੱਚ ਰਹਿਰਾਸ ਦਾ ਪਾਠ ਹੋ ਰਿਹਾ ਵਾ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਪਣੇ ਪਿਆਜ਼ ਭੁੱਜ ਗਏ ਆ ਤੇ ਆਪਾਂ ਇਹ ਟਮਾਟਰ ਇਹਦੇ ਵਿੱਚ ਪਾ ਦਾਂਗੇ ਕੜਾਹੀ 'ਚ। ਤੇ ਇਹਨਾਂ ਨੂੰ ਵੀ ਸੌਫਟ ਹੋਣ ਤੱਕ ਪਕਾਵਾਂਗੇ। ਵੈਸੇ ਤਾਂ ਇਹ ਸੌਫਟ ਹੀ ਆ, ਘਰ ਦੇ ਤਾਜ਼ੇ ਟਮਾਟਰ ਤੋੜੇ ਹੋਏ ਆ, ਪਰ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾਵਾਂਗੇ, ਕੱਚਾਪਨ ਦੂਰ ਕਰਾਂਗੇ ਇਹਨਾਂ ਦਾ।
ਤੁਸੀਂ ਕੀ ਕਰਨ ਲੱਗੇ?
ਮੈਂ ਲਿਫਾਫਾ ਨਾਲ ਸਹੀ ਲੱਗਾ।
ਅੱਛਾ, ਇਹ ਆਪਾਂ ਕਿਲੋ ਫਲੀਆਂ ਲਈਆਂ ਨੇ, ਅੱਧਾ ਕਿਲੋ ਆਲੂ ਨੇ, ਤੇ ਉਹਦੇ ਹਿਸਾਬ ਨਾਲ ਆਪਾਂ ਇਹਦੇ 'ਚ ਨਮਕ ਪਾਵਾਂਗੇ ਜੀ। 2 ਚਮਚ ਨਮਕ ਦੇ ਪਾ ਦਿਆਂਗੇ। ਤੇ ਹਰੀ ਮਿਰਚ ਆਪਾਂ ਪਾ ਲਈਆਂ ਨੇ 4-5, ਤੇ ਇਹਦੇ 'ਚ ਅੱਧਾ ਕੁ ਚਮਚਾ ਆਪਾਂ ਲਾਲ ਮਿਰਚਾਂ ਦਾ ਪਾ ਦਾਂਗੇ। 2 ਚਮਚ ਆਪਾਂ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚਾ ਕਾਲੀਆਂ ਮਿਰਚਾਂ ਤੇ 1 ਚਮਚਾ ਪਾਵਾਂਗੇ ਆਪਾਂ ਘਰ ਦਾ ਪੀਸਿਆ ਹੋਇਆ ਗਰਮ ਮਸਾਲਾ। ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਥੋੜਾ ਜਿਹਾ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਮਸਾਲੇ ਨੂੰ, ਜਦੋਂ ਤੱਕ ਇਹ ਕੜਾਹੀ ਨਹੀਂ ਛੱਡ ਦਿੰਦਾ, ਤੇਲ ਨਹੀਂ ਛੱਡ ਦਿੰਦਾ। ਸਮੈਲ ਦੇਖ ਲਓ ਕਿੰਨੀ ਸੋਹਣੀ ਆਉਣ ਲੱਗ ਗਈ ਹੈ ਨਾ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਹੁਣੇ ਹੀ, ਹਲੇ ਅੱਜ ਵਿਸਾਖ, ਕੱਲ ਨੂੰ ਵਿਸਾਖੀ ਆ ਹਲੇ ਤਾਂ, ਤੇ ਗਰਮੀ ਦੇਖ ਲਓ ਕਿੰਨੀ ਪੈਣ ਲੱਗ ਗਈ ਹੈ। ਵਿਸਾਖ ਹਲੇ ਚੜਿਆ ਨੀਗਾ, ਹੁਣੇ ਇੰਨੀ ਗਰਮੀ ਪੈ ਰਹੀ ਹੈ, ਜੇਠ ਹਾੜ ਚ ਪਤਾ ਨਹੀਂ ਕੀ ਬਣੂਗਾ। ਮਸਾਲੇ ਨੇ ਤੇਲ ਛੱਡਤਾ ਵਾ ਤੇ ਹੁਣ ਆਪਾਂ ਇਹਦੇ ਚ ਪਾਣੀ ਹੋਰ ਪਾ ਦਿੰਨੇ ਆ। ਆ ਦੇਖੋ, ਪਾਣੀ ਦੇ ਉੱਤੇ ਦੇਖੋ ਤੇਲ ਛੱਡਤਾ ਵਾ ਮਸਾਲੇ ਨੇ। ਹੁਣ ਆਪਾਂ ਇਹਦੇ ਚ ਪਾ ਦਾਂਗੇ ਜੀ ਆਲੂ। ਇਹ ਅੱਧਾ ਕਿਲੋ ਆਪਾਂ ਆਲੂ ਲਏ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਫਲੀਆਂ ਧੋਤੀਆਂ ਹੋਈਆਂ ਨੇ ਮੇਰੀਆਂ ਚੰਗੀ ਤਰ੍ਹਾਂ, ਚੌਲੇ ਫਲੀਆਂ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਢੱਕਣ ਲਾ ਕੇ ਇਹਨਾਂ ਨੂੰ ਪੱਕਣ ਦੇਵਾਂਗੇ।
ਤੇਰੇ ਫੋਨ ਹੀ ਕਰ ਸੁਣ ਬੈਠਾ ਧੋਖਾ ਦਾ ਉਹਨਾਂ
ਲਓ ਜੀ, ਹੁਣ ਆਪਾਂ ਇਹਨਾਂ ਦੇ ਉੱਤੇ ਢੱਕਣ ਲਾਤਾ ਵਾ, ਇਹੀ ਲਾ ਦਿੰਦੇ ਜਾਲੀ ਵਾਲਾ, ਤੇ ਇਹਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤੇ ਫਿਰ ਆਪਾਂ ਥੋੜੀ ਦੇਰ ਬਾਅਦ ਦੇਖਦੇ ਹਾਂ ਸਬਜ਼ੀ। ਆਹ ਦੇਖ ਲਓ ਜੀ, ਇਹਨਾਂ ਦਾ ਹੱਟੀ ਤੋਂ ਖਾਣ ਨੂੰ ਲੈ ਕੇ ਆਉਣ ਦਾ ਟਾਈਮ ਬੱਚਿਆਂ ਦਾ, ਰੋਟੀ ਦੇ ਟਾਈਮ ਤੇ ਇਹ ਦੁਕਾਨ ਤੋਂ ਟੌਫੀਆਂ ਟਾਫੀਆਂ ਲਈ ਆਉਂਦੇ ਆ।
ਕੁਰਕੁਰੇ।
ਲਓ ਜੀ, ਖਾ ਲਓ।
ਆ ਇਹਨਾਂ ਨੇ ਕਢਾ ਕਰ ਕੋਲ ਬਾਹਰ ਕਾ ਇੱਧਰ ਕਢਾਇਆ ਕਰ।
ਆ ਪੈਕਟ ਲੈ।
ਮੈਂ ਨਹੀਂ ਖਾਣੇ ਨਾ।
ਜਸ਼ਨ ਕੀ ਲੈ ਕੇ ਆਇਆ?
ਨਹੀਂ।
ਪੈਕਟ video ਚ।
ਜਸ਼ਨ ਕੀ ਲੈ ਕੇ ਆਇਆ? ਜਸ਼ਨ ਵੀ ਦੇਖ ਲਓ ਜੀ, ਚੀਜ਼ੀ ਲੈ ਕੇ ਆਇਆ ਆਪਦੀ।
ਆ ਇਹਨਾਂ ਕਰ ਚੱਜ ਨਾ ਬਣਾਇਆ ਕਰ।
ਓਏ, ਇਹ ਤੂੰ ਆ ਲਫਾਫਾ ਸਾਰਾ ਪਾੜ ਜਾਣਾ।
ਲਓ ਜੀ, 7 ਵਜੇ ਆਪਾਂ ਸਬਜ਼ੀ ਧਰੀ ਸੀਗੀ ਤੇ 7:15 ਹੋ ਗਏ, 15 ਮਿੰਟ ਹੋ ਗਏ ਸਬਜ਼ੀ ਬਣਦੀ ਨੂੰ। ਹੁਣ ਆਪਾਂ ਇਹਨੂੰ ਦੇਖ ਚੈੱਕ ਕਰਦੇ ਆ ਵੀ ਬਣ ਗਈ। ਬਸ ਸਬਜ਼ੀ ਬਣ ਗਈ ਹੈ। ਮੈਂ ਧਨੀਆ ਲੱਗੀ ਮੈਂ ਚੱਕ ਕੇ ਧਨੀਆ ਪਾਉਣਾ। ਚਲਾ ਲਈ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਇਹਦੇ ਵਿੱਚ ਪਾ ਦਿੰਨੇ ਧਨੀਆ। ਮੁੰਡਾ ਸਾਈਕਲ ਹੀ ਚਲਾਈ ਫਿਰਦਾ ਵਾ ਅੱਧੀ ਰਾਤ ਨੂੰ। 7:15 ਹੋ ਗਿਆ, 15 ਮਿੰਟਾਂ 'ਚ ਸਬਜ਼ੀ ਬਣ ਗਈ ਆ। ਬਸ ਅੱਗ ਆਪਾਂ ਤੇਜ਼ ਰੱਖਣੀ ਆ ਤੇ ਛੇਤੀ ਬਣ ਜਾਂਦੀ ਆ। ਲਓ ਜੀ, ਧਨੀਆ ਆਪਾਂ ਪਾਤਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿਆਂਗੇ। ਤੇ ਹੁਣ ਇਹਨੂੰ ਆਪਾਂ ਥੱਲੇ ਲਾ ਲਾਂਗੇ ਸਬਜ਼ੀ ਨੂੰ।
ਜੇ ਤੁਹਾਨੂੰ ਸਾਡੀ video ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।